ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪੂਰੇ ਵੈਦ ਨੇ। ਨਾਮ ਔਖਦ ਦੇ ਕਰਕੇ ਸਿੱਖ ਦੇ ਰੋਗ ਆਪਣੀ ਅਮਰ ਦ੍ਰਿਸ਼ਟੀ ਦੁਆਰਾ ਕੱਟ ਦਿੰਦੇ ਆ। ਐਸੇ ਦੀਨ ਦਿਆਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ, ਜਿਨ ਡਿਠਾ ਤਿਨਾ ਲਏ ਛਡਾਏ। ਹਰ ਹਰ ਸਤਿਗੁਰ ਮੇਲਹੁ ਦਇਆ ਕਰ, ਜਨ ਨਾਨਕ ਧੋਵੈ ਪਾਏ। ਉਹ ਭਾਗਾਂ ਵਾਲੀ ਧਰਤੀ, ਜਿਸ ਧਰਤੀ ਨੂੰ ਸਤਿਗੁਰੂ ਜੀ ਦੇ ਬਚਨਾਂ ਨਾਲ ਬਾਬਾ ਗੁਰਦਿੱਤਾ ਜੀ ਨੇ ਕੀਰਤਪੁਰ ਸਾਹਿਬ ਦੀ ਨਗਰੀ ਨੂੰ ਵਸਾਇਆ, ਉਸ ਪਵਿੱਤਰ ਕੀਰਤਪੁਰੀ ਨਗਰੀ ਦੇ ਅੰਦਰ ਜਿੱਥੇ ਆਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਰਨ ਪਾ ਕਰਕੇ ਪਵਿੱਤਰ ਕੀਤਾ, ਉੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ। ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਗੁਰਦੁਆਰਾ ਸੀਸ ਮਹਿਲ ਸਾਹਿਬ ਕੀਰਤਪੁਰ ਸਾਹਿਬ ਵਿਖੇ ਅੱਜ ਵਾਲੇ ਦਿਨ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਮਾਤ ਕ੍ਰਿਸ਼ਨ ਕੌਰ ਜੀ ਦੀ ਪਾਵਨ ਕੁੱਖੋਂ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਜਿਸ ਵੇਲੇ ਅਵਤਾਰ ਹੋਇਆ, ਸਤਿਗੁਰਾਂ ਦੇ ਇੱਕ ਵੱਡੇ ਭਰਾਤਾ ਵੀ ਨੇ ਬਾਬਾ ਰਾਮ ਰਾਏ ਜੀ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ, ਵੱਡੇ ਬਾਬਾ ਰਾਮ ਰਾਏ ਜੀ, ਛੋਟੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਜਿਸ ਵੇਲੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਅਵਤਾਰ ਹੋਇਆ ਤਾਂ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਗੋਦ ਵਿੱਚ ਲੈ ਕਰਕੇ ਬਚਨ ਕੀਤਾ, ਇਹਨਾਂ ਨੇ ਵੱਡੇ ਕਾਰਜ ਕਰਨੇ ਆ। ਜਿਹੜੇ ਕਾਰਜ ਇਹਨਾਂ ਨੇ ਕਰਨੇ ਆ, ਇਹਨਾਂ ਵਰਗੇ ਕਾਰਜ ਕੋਈ ਹੋਰ ਨਹੀਂ ਕਰ ਸਕਦਾ। ਧੰਨ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ 5 ਕੁ ਸਾਲ ਕੁਝ ਮਹੀਨਿਆਂ ਦੀ ਆਰਬਲਾ ਦੇ ਵਿੱਚ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਆ। ਸਿੱਖ ਇਤਿਹਾਸ ਕਹਿੰਦਾ ਵੀ ਇੱਕ ਸਿੱਖ ਮਹਾਰਾਜ ਸੱਚੇ ਪਾਤਸ਼ਾਹ ਦਾ ਕਾਬਲ ਕੰਧਾਰ ਦੇ ਇਲਾਕੇ ਤੋਂ ਮਹਾਰਾਜ ਦੇ ਦਰਸ਼ਨਾਂ ਨੂੰ ਸੰਗਤ ਨਾਲ ਆਉਂਦਾ ਹੈ। ਸੰਗਤ ਵਿੱਚ ਬਚਨ ਚੱਲਦਾ, ਮਹਾਰਾਜ ਅੱਗੇ ਹੁਣ ਕਿਹੜਾ ਗੁਰੂ ਹੋਵੇਗਾ, ਅੱਗੇ ਗੁਰਤਾ ਗੱਦੀ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਕਿਸ ਨੂੰ ਬਖਸ਼ਿਸ਼ ਕਰੋਗੇ? ਕਿਉਂਕਿ ਗੁਰਤਾ ਗੱਦੀ ਬਾਬਤ ਸਤਿਗੁਰੂ ਮਹਾਰਾਜ ਨੇ ਇਹ ਗੱਲ ਨਿਬੇੜ ਦਿੱਤੀ ਸੀ। ਛੇਵੇਂ ਪਾਤਸ਼ਾਹ ਨੂੰ ਸਿੱਖਾਂ ਨੇ ਪੁੱਛਿਆ ਸੀ, ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ਼ਨ ਨਿਹਾਰੀ। ਹੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਰਗੁਣ ਸਰੂਪ ਚ ਸਰੀਰ ਚ ਨਿਰੰਕਾਰ ਦੀ ਜੋਤ ਗੁਰੂ ਨਾਨਕ ਤੋਂ ਲੈ ਕਰਕੇ ਮਹਾਰਾਜ ਛੇਵੇਂ ਜਾਮੇ ਤੱਕ ਤੁਹਾਡੇ ਦਰਸ਼ਨ ਹੋਏ ਨੇ। ਅੱਗੇ ਮਹਾਰਾਜ ਹੁਣ ਕਿੰਨੇ ਸਰੀਰ ਵਿੱਚ ਗੁਰੂ ਹੋਣਗੇ? ਅੱਜ ਕੋਈ 12ਵਾਂ ਗੁਰੂ, ਕੋਈ 13ਵਾਂ ਗੁਰੂ, ਕੋਈ 14ਵਾਂ ਗੁਰੂ ਬਣਿਆ ਬੈਠਾ ਹੈ। ਉਹ ਜਿਵੇਂ ਗੁਰੂ ਤੇਗ ਬਹਾਦਰ ਜੀ ਦੇ ਪ੍ਰਗਟ ਹੋਣ ਤੋਂ ਪਹਿਲਾਂ 22 ਮੰਜੀਆਂ ਬਾਬੇ ਬਕਾਲੇ ਦੀ ਧਰਤੀ ਤੇ ਲਾਈਆਂ ਸੀ, ਇਵੇਂ ਮੰਜੀਆਂ ਵਾਲੇ ਅੱਜ ਵੀ ਬੜੇ ਪਖੰਡੀ ਬੈਠੇ ਆ। ਪਰ ਛੇਵੇਂ ਪਾਤਸ਼ਾਹ ਨੇ ਗੱਲ ਹੀ ਨਿਬੇੜ ਦਿੱਤੀ ਸੀ ਵੀ ਸਰਗੁਣ ਜਿਹੜੇ ਸਰੂਪ ਨੇ ਉਹ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਦਾ ਅਰਥ ਦੋ, ਮਹਾਰਾਜ ਨੇ ਦੋ ਵਾਰ ਜੁਗ ਸ਼ਬਦ ਵਰਤਿਆ। ਮਹਾਰਾਜ ਕਹਿੰਦੇ 2 ਤੇ 2 4, 4 ਸਰੂਪ ਹੋਰ ਧਾਰਨ ਕਰਨੇ ਆ ਛੇਵੇਂ ਜਾਮੇ ਤੋਂ ਬਾਅਦ, ਭਾਵ 10ਵੇਂ ਜਾਮੇ ਤੱਕ। ਫਿਰ ਸ਼ਬਦ ਦੀ ਪ੍ਰਧਾਨਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਹਜੂਰ ਸਾਹਿਬ ਦੀ ਧਰਤੀ ਤੇ ਬਖਸ਼ੀ। ਫਿਰ ਕੋਈ ਸਰੀਰ ਵਿੱਚ ਗੁਰੂ ਨਹੀਂ ਹੋਵੇਗਾ, ਸਿੱਖਾਂ 'ਚ ਭੁਲੇਖਾ ਨਾ ਰਵੇ। ਭਾਵੇਂ ਅੱਜ ਵੀ ਬੜੇ ਪਖੰਡੀ ਗੁਰੂ ਬਣ ਬਣ ਬੈਠਦੇ ਆ, ਪਰ ਸਿੱਖ ਮਤਾਂ ਭੁਲੇਖੇ 'ਚ ਪਵੇ। ਭਾਈ ਗੁਰਦਾਸ ਜੀ ਨੇ ਗੁਰੂ ਘਰ ਦੇ ਵੇਦ ਵਿਆਸ, ਉਹਨਾਂ ਨੇ ਭੁਲੇਖਾ ਕੱਢ ਦਿੱਤਾ। ਸੱਤਵੇਂ ਪਾਤਸ਼ਾਹ ਨੂੰ ਸਿੱਖਾਂ ਨੇ ਬੇਨਤੀ ਕੀਤੀ ਹੈ, ਸ੍ਰੀ ਗੁਰੂ ਰਾਏ ਰਾਏ ਸਾਹਿਬ ਮਹਾਰਾਜ ਆਪ ਤੋਂ ਬਾਅਦ ਸਰੀਰ ਵਿੱਚ ਕਿਹੜੇ ਗੁਰੂ ਹੋਣਗੇ? ਤਾਂ ਮਹਾਰਾਜ ਨੇ ਬਚਨ ਟਾਲ ਦਿੱਤਾ ਹੈ। ਜਿਸ ਵੇਲੇ ਸੰਗਤ ਆਪਣੇ ਆਪਣੇ ਆਸਣਾਂ ਤੇ ਗਈ ਹੈ ਤਾਂ ਇੱਕ ਸਿੱਖ ਮਹਾਰਾਜ ਕੋਲ ਬੈਠਾ ਰਿਹਾ।
ਉਹ ਮਹਾਰਾਜ ਨੂੰ ਬੇਨਤੀ ਕਰਨ ਲੱਗਿਆ, ਸੱਚੇ ਪਾਤਸ਼ਾਹ ਮੈਨੂੰ ਪਤਾ ਹੈ ਬਚਨ ਗੁਪਤ ਹੁੰਦੇ ਆ, ਪਰ ਆਪ ਜੀ ਕਿਰਪਾ ਕਰੋ, ਤੁਹਾਨੂੰ ਪਤਾ ਹੈ ਅਸੀਂ ਵਿਦੇਸ਼ ਤੋਂ ਆਏ ਹਾਂ ਮਹਾਰਾਜ ਆਪ ਜੀ ਦੇ ਦਰਸ਼ਨ ਕਰਨ, ਫੇਰ ਪਤਾ ਨਹੀਂ ਉਸ ਸਮੇਂ ਜਦੋਂ ਆਪ ਜੀ ਨੇ ਸੱਤਵੇਂ ਗੁਰੂ ਨੂੰ ਬਖਸ਼ਿਸ਼ ਕਰਨੀ, ਅੱਠਵੇਂ ਗੁਰੂ ਨੂੰ ਬਖਸ਼ਿਸ਼ ਕਰਨੀ ਹੈ, ਉਦੋਂ ਪਤਾ ਨਹੀਂ ਦਰਸ਼ਨ ਹੋਣੇ ਆ ਕਿ ਨਹੀਂ ਹੋਣੇ। ਮੇਰੇ ਮਨ ਦੀ ਭਾਵਨਾ ਮਹਾਰਾਜ ਆਪ ਜੀ ਜਾਣਦੇ ਹੋ, ਕਿਰਪਾ ਕਰਕੇ ਮੈਨੂੰ ਦਰਸ਼ਨ ਕਰਾ ਦਿਓ, ਅੱਠਵਾਂ ਗੁਰੂ ਕੌਣ ਹੋਵੇਗਾ। ਤਾਂ ਸਿੱਖ ਇਤਿਹਾਸ ਕਹਿੰਦਾ ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਅੰਮ੍ਰਿਤ ਵੇਲੇ ਆਵੀਂ, ਤੇਰੇ ਪ੍ਰਸ਼ਨ ਦਾ ਉੱਤਰ ਤੈਨੂੰ ਮਿਲ ਜਾਵੇਗਾ। ਅੰਮ੍ਰਿਤ ਵੇਲੇ ਜਦੋਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਸਿੱਖ ਆਇਆ, ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਸਾਡੇ ਦੋ ਸਾਹਿਬਜ਼ਾਦੇ ਆ, ਰਾਮ ਰਾਏ ਤੇ ਸ੍ਰੀ ਹਰਿਕ੍ਰਿਸ਼ਨ ਜੀ, ਦੋਵੇਂ ਪੋਥੀ ਲੈ ਕਰਕੇ ਬਾਣੀ ਦਾ ਪਾਠ ਕਰ ਰਹੇ ਆ। ਤੂੰ ਕੋਲ ਇੱਕ ਸੂਈ ਲੁਕੋ ਕੇ ਲੈ ਜਾ, ਕੱਪੜੇ ਸਿਉਣ ਵਾਲੀ ਸੂਈ, ਉਹਨਾਂ ਕੋਲ ਜਾ ਕਰਕੇ ਬੈਠੀ ਤੇ ਜਿਸ ਵੇਲੇ ਬੈਠੇਗਾ, ਜਿਸ ਪੀੜ੍ਹੀ ਦੇ ਉੱਪਰ ਸ੍ਰੀ ਗੁਰਬਾਣੀ ਦੀ ਪੋਥੀ ਪਈ ਹੋਵੇਗੀ, ਉਹ ਪੀੜ੍ਹੀ ਦੇ ਪਾਵੇ ਦੇ ਵਿੱਚ ਇਹ ਸੂਈ ਚੁਭੋ ਕੇ ਵੇਖੀ, ਜਿਹਦੇ ਵਿੱਚ ਇਹ ਚੁੱਭ ਜਾਵੇ ਉਹ ਸਮਝ ਲਈ ਵੀ ਅੱਠਵਾਂ ਗੁਰੂ ਹੋਵੇਗਾ। ਇਹ ਪਰਖ ਦੱਸੀ ਮਹਾਰਾਜ। ਸਿੱਖ ਇਤਿਹਾਸ ਕਹਿੰਦਾ ਕਿ ਉਹ ਸਿੱਖ ਸੂਈ ਲੈ ਕੇ ਗਿਆ। ਪਹਿਲੋਂ ਬਾਬਾ ਰਾਮ ਰਾਏ ਜੀ ਕੋਲ ਗਿਆ ਕਿ ਵੱਡੇ ਸਾਹਿਬਜ਼ਾਦੇ ਨੇ, ਹੋ ਸਕਦਾ ਇਹਨਾਂ ਨੂੰ ਗੁਰਤਾ ਗੱਦੀ ਮਿਲੇ। ਬਾਬਾ ਰਾਮ ਰਾਏ ਜੀ ਪੋਥੀ ਲੈ ਕਰਕੇ ਬਾਣੀ ਦਾ ਪਾਠ ਕਰ ਰਹੇ, ਅੰਮ੍ਰਿਤ ਵੇਲੇ ਦਾ ਸਮਾਂ। ਅੱਜ ਸਾਡੇ ਹੱਥਾਂ ਵਿੱਚ ਪੋਥੀਆਂ ਗਾਇਬ ਹੋ ਗਈਆਂ, ਸਾਡੇ ਘਰਾਂ ਦੇ ਵਿੱਚ ਗੁਟਕੇ ਨਹੀਂ ਹਨ, ਪੋਥੀਆਂ ਨਹੀਂ ਹਨ। ਪਹਿਲੋਂ ਸਾਡੇ ਘਰਾਂ ਵਿੱਚ ਪੋਥੀਆਂ ਗੁਟਕੇ ਹੁੰਦੇ, ਹਰ ਜਿੰਨੇ ਘਰ ਦੇ ਵਿੱਚ ਜਿੰਨੇ ਜੀ ਹੁੰਦੇ ਓਨੇ ਗੁਟਕੇ ਹੁੰਦੇ। ਸਾਰੀ ਉਮਰ ਉਹ ਗੁਟਕੇ ਦੀ ਸੰਭਾਲ ਕਰਦੇ, ਇਹ ਨਹੀਂ ਵੀ ਵਾਰ-ਵਾਰ ਗੁਟਕੇ ਬਦਲੀ ਜਾਣ। ਗੁਟਕੇ ਦਾ ਸਤਿਕਾਰ, ਗੁਟਕੇ ਦਾ ਅਦਬ, ਕਿਉਂਕਿ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਨੈ ਸਿੱਖ ਹਮਾਰਾ। ਸਿੱਖ ਜਾਨ ਤੋਂ ਪਿਆਰਾ ਰੱਖਦੇ ਗੁਟਕੇ ਨੂੰ। ਬਾਬਾ ਦੀਪ ਸਿੰਘ ਜੀ ਦੇ ਗੁਟਕੇ ਦੇ ਅੱਜ ਵੀ ਦਰਸ਼ਨ ਹੁੰਦੇ ਆ ਤਖਤ ਸ੍ਰੀ ਦਮਦਮਾ ਸਾਹਿਬ। ਸਿੱਖ ਆਪਣੇ ਕਮਰ ਕਸੀ ਦੇ ਵਿੱਚ ਗੁਟਕਾ ਨਾਲ ਰੱਖਦੇ। ਜਿੱਥੇ ਵੀ ਸਿੱਖ ਨੇ ਜਾਣਾ ਆਪਣੇ ਖਜ਼ਾਨੇ 'ਚ ਗੁਟਕੇ ਨੂੰ ਨਾਲ ਲੈ ਕੇ ਜਾਣਾ, ਆਪਣੇ ਗੁਟਕੇ ਤੋਂ ਨਿਤਨੇਮ ਕਰਨਾ। ਅੱਜ ਵੀ ਹਰ ਸਿੱਖ ਨੂੰ ਲੋੜ ਹੈ ਆਪਣੇ ਗੁਟਕੇ ਤੋਂ, ਆਪਣੀਆਂ ਪੋਥੀਆਂ ਤੋਂ ਨਿਤਨੇਮ ਕਰੀਏ ਤੇ ਨਿਤਨੇਮ ਵਧਾਈਏ ਆਪਣਾ।
ਇਹ ਨਹੀਂ ਵੀ ਆਪਾਂ ਨਿਤਨੇਮ ਇਕੱਲਾ ਪੰਜ ਬਾਣੀਆਂ ਜਾਂ ਤਿੰਨ ਬਾਣੀਆਂ ਦਾ ਕਰ ਲੈਣਾ। ਪੁਰਾਤਨ ਸਿੱਖ ਕੋਈ ਪੰਜ ਗ੍ਰੰਥੀ ਦਾ ਨਿਤਨੇਮ ਕਰਦਾ, ਕੋਈ ਬਾਈ ਬਾਰਾਂ ਦਾ ਕਰਦਾ, ਕੋਈ ਭਗਤ ਬਾਣੀ ਦਾ ਕਰਦਾ। ਵਧੇਰੇ ਵਧੇਰੇ ਨਿਤਨੇਮ ਗੁਰਸਿੱਖਾਂ ਦੇ। ਅੱਜ ਵੀ ਬਹੁਤ ਗੁਰਸਿੱਖ ਨੇ। ਅੱਜ ਹਰ ਸਿੱਖ ਨੂੰ ਉਦੋਂ ਸਤਿਗੁਰੂ ਗੁਰਬਾਣੀ ਦੀ ਪੋਥੀ ਤੋਂ ਨਿਤਨੇਮ ਕਰ ਰਹੇ ਆ। ਕਿ ਅੱਜ ਜੇ ਆਪਾਂ ਇਹ ਪ੍ਰਣ ਕਰ ਲਈਏ ਵੀ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਅੱਜ ਤੋਂ ਗੁਰਬਾਣੀ ਦੀ ਪੋਥੀ ਗੁਟਕੇ ਤੋਂ ਨਿਤਨੇਮ ਕਰਨਾ ਹੈ, ਸਹਿਜ ਪਾਠ ਕਰਨਾ, ਹਰ ਸਿੱਖ ਆਪਣੇ ਘਰ ਦੇ ਵਿੱਚ ਗੁਟਕਾ ਪੋਥੀ ਪ੍ਰਕਾਸ਼ ਕਰਨਾ ਸ਼ੁਰੂ ਕਰ ਦੇਵੇ ਤੇ ਬੱਚੇ ਬੱਚੇ ਨੂੰ ਪ੍ਰੇਰਨਾ ਹੋ ਜਾਵੇਗੀ ਵੀ ਸਵੇਰ ਵੇਲੇ, ਸੰਧਿਆ ਵੇਲੇ ਗੁਟਕਾ ਚੱਕਣਾ, ਪੋਥੀ ਚੁੱਕਣੀ। ਅੱਜ ਦੇ ਯੁੱਗ ਤੇ ਜਦੋਂ ਦੋਵੇਂ ਸਾਹਿਬਜ਼ਾਦੇ ਗੁਰਬਾਣੀ ਦੀ ਪੋਥੀ ਲੈ ਕਰਕੇ ਪੋਥੀ ਨੂੰ ਉੱਚੇ ਥਾਂ ਪੀੜ੍ਹੀ ਤੇ ਸੁਸ਼ੋਭਿਤ ਕੀਤਾ ਹੈ, ਆਪ ਆਸਣ ਲਾ ਕੇ ਥੱਲੇ ਬੈਠੇ ਆ, ਕਿਉਂਕਿ ਗੁਰਬਾਣੀ ਦੀ ਪੋਥੀ ਜਦੋਂ ਕੋਲ ਹੋਵੇ, ਕੋਈ ਦੁਨੀਆ ਦਾ ਮਨੁੱਖ ਆ ਜਾਵੇ, ਗੁਟਕਾ ਪੋਥੀ ਲੈ ਕਰਕੇ ਉਹਦੇ ਸਤਿਕਾਰ 'ਚ ਖੜੇ ਨਹੀਂ ਹੋਣਾ, ਬਾਣੀ ਦਾ ਸਤਿਕਾਰ ਰੱਖਣਾ। ਪੋਥੀ ਨੂੰ ਉੱਚੇ ਪਾਸੇ ਵੱਲ ਰੱਖਣਾ ਹੈ, ਪੋਥੀ ਨੂੰ ਸਿਰਹਾਣੇ ਵਾਲੇ ਪਾਸੇ ਲੈ ਕਰਕੇ ਬੈਠਣਾ ਹੈ। ਜੇ ਸੰਗਤੀ ਰੂਪ 'ਚ ਜਾਪ ਹੋ ਰਿਹਾ ਹੈ, ਜਿਹੜਾ ਸਿੱਖ ਜਾਪ ਕਰਵਾ ਰਿਹਾ ਹੈ, ਜਿਹੜਾ ਸਿੱਖ ਬਾਣੀ ਸੁਣਾ ਰਿਹਾ ਸਾਰਿਆਂ ਨੂੰ, ਉਹ ਬਾਣੀ ਦਾ ਅਦਬ ਕਰਦਿਆਂ ਉਹਨੂੰ ਉੱਚੇ ਥਾਂ। ਸੱਚੇ ਪਾਤਸ਼ਾਹ ਦੇ ਹੁਕਮ ਨਾਲ ਸਿੱਖ ਜਦੋਂ ਗਿਆ, ਬਾਬਾ ਰਾਮ ਰਾਏ ਜੀ ਕੋਲ ਗਿਆ। ਬਾਬਾ ਰਾਮ ਰਾਏ ਜੀ ਅੰਮ੍ਰਿਤ ਵੇਲੇ ਪੋਥੀ ਤੋਂ ਬਾਣੀ ਦਾ ਪਾਠ ਕਰ ਰਹੇ, ਨਿਤਨੇਮ ਕਰ ਰਹੇ ਹੈ, ਆਪਣਾ ਨੇਮ ਨਿਭਾ ਰਹੇ ਹੈ। ਸਿੱਖ ਨੇ ਗੁਰੂ ਕਾ ਹੁਕਮ ਮੰਨਦਿਆਂ ਪਰਖ ਕੀਤੀ, ਸੂਈ ਲੈ ਕਰਕੇ ਪੀੜ੍ਹੀ ਦੇ ਪਾਵੇ ਵਿੱਚ ਚੁਭੋ ਕੇ ਦੇਖੀ ਹੈ, ਪਰ ਰਤਾ ਜਿੰਨੀ ਵੀ ਉਹ ਸੂਈ ਚੁਭੀ ਨਹੀਂ ਹੈ, ਕਿਉਂਕਿ ਬਾਣੀ ਤਾਂ ਪੜ੍ਹਦੇ ਆ। ਬਾਬਾ ਰਾਮ ਰਾਏ ਜੀ ਦਾ ਜਿਹੜਾ ਮਨ ਹੈ ਉਹ ਨਿਰਮਲ ਨਹੀਂ ਹੈ। ਜੀਅਹੁ ਮੈਲੇ ਬਾਹਰਹੁ ਨਿਰਮਲ, ਅੰਦਰ ਕਠੋਰਤਾ ਹੈ, ਜਿਹੜਾ ਅੰਦਰ ਹੈ ਉਹ ਨਿਰਮਲ ਨਹੀਂ ਹੋਇਆ। ਫਿਰ ਜਦੋਂ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਕੋਲ ਸਿੱਖ ਜਾਂਦਾ ਹੈ ਤੇ ਸਤਿਗੁਰਾਂ ਦੇ ਪਾਵਨ ਪੀੜ੍ਹੀ ਦੇ ਪਾਵੇ ਨੂੰ।